ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Deepu singla vlogs ਦੇ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ ਤੇ ਮੈਂ ਹਾਂ ਤੁਹਾਡਾ ਆਪਣਾ ਦੀਪੂ ਸਿੰਗਲਾ। ਤੇ ਅੱਜ ਅਸੀਂ ਆਏ ਜੀ ਐਸੇ ਸਕੂਲ ਦੇ ਵਿੱਚ ਜੋ ਪ੍ਰਾਈਵੇਟ ਸਕੂਲਾਂ ਨੂੰ ਮਾਤ ਦਿੰਦਾ ਜੀ, ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਦੁਆਰੇਆਣਾ ਵਿਖੇ। ਆਜੋ ਚੱਲਦੇ ਹਾਂ ਅੰਦਰ, ਦਿਖਾਉਂਦੇ ਹਾਂ ਤੁਹਾਨੂੰ ਸਕੂਲ ਦਾ ਸਾਰਾ ਹਾਲ। ਟੀਚਰ ਸਾਹਿਬਾਨਾਂ ਨਾਲ ਵੀ ਆਪਾਂ ਗੱਲ ਕਰਾਂਗੇ, ਐਨੂਅਲ ਫੰਕਸ਼ਨ ਦੀਆਂ ਵੀਡੀਓ ਵੀ ਤੁਹਾਨੂੰ ਦਿਖਾਉਂਦੇ ਹਾਂ। ਆਜੋ ਚੱਲਦੇ ਹਾਂ ਤੇ ਜੇ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ ਜੀ।
ਸਤਿ ਸ੍ਰੀ ਅਕਾਲ ਜੀ। ਜੀ ਆਇਆਂ ਨੂੰ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਦੁਆਰੇਆਣਾ ਵਿਖੇ।
ਦੀ ਵਰਦੀ ਦੇਖੋ ਪਾਈ ਕਿੰਨੀ ਫੱਬਦੀ, ਗ੍ਰੇ ਪੈਂਟ ਚਿੱਟੀ ਕਮੀਜ਼, ਉੱਤੇ ਦੇਖੋ ਖੜੀ ਕਰੀਜ਼, ਬੂਟ ਜਰਾਬਾਂ ਪਾਈਆਂ ਨੇ, ਬੈਲਟਾਂ ਨਾਲੇ ਟਾਈਆਂ ਨੇ, ਟੋਪੀ ਕੋਟੀ ਸਰਦੀ ਨੂੰ ਹੋਰ ਸਜਾਉਂਦੀ ਵਰਦੀ ਨੂੰ, ਗਲ I card ਪਾਉਂਦੇ ਹਾਂ, ਅਸੀਂ ਸੋਹਣੇ ਬਣ ਕੇ ਆਉਂਦੇ ਹਾਂ, ਅਸੀਂ ਸੋਹਣੇ ਬਣ ਕੇ ਆਉਂਦੇ ਹਾਂ। ਪੰਜ ਆਬਾਂ ਵਾਲੀ ਧਰਤੀ ਦੀ ਮੈਂ ਜਾਈ ਹਾਂ, ਸੱਤ ਸਮੁੰਦਰੋਂ ਪਾਰ ਮੈਂ ਸੋਹਣੇ ਦੇਸੋਂ ਆਈ ਹਾਂ। ਵਰਨਮਾਲਾ ਅੱਖਰਾਂ ਦੀ ਰੂਹ ਮੈਂ ਸਮੇਟੀ ਹੈ, ਮੈਂ ਮਾਂ ਬੋਲੀ ਪੰਜਾਬ ਦੀ, ਮੈਂ ਗੁਰਮੁਖੀ ਦੀ ਬੇਟੀ ਹਾਂ, ਮੈਂ ਗੁਰਮੁਖੀ ਦੀ ਬੇਟੀ ਹਾਂ।
ਇਸ ਸਕੂਲ ਨੂੰ ਵੇਖ ਕੇ ਬਿਲਕੁਲ ਵੀ ਇਸ ਤਰ੍ਹਾਂ ਨਹੀਂ ਲੱਗਦਾ ਕਿ ਮੈਂ ਕਿਸੇ ਪਿੰਡ ਦੇ ਸਰਕਾਰੀ ਸਕੂਲ ਦੇ ਵਿੱਚ ਖੜ੍ਹਾ ਹਾਂ। ਜੋ ਜੋ ਫੈਸਿਲਿਟੀ ਇੱਕ ਪ੍ਰਾਈਵੇਟ ਸਕੂਲ ਦੇ ਵਿੱਚ ਹੁੰਦੀ ਹੈ, ਉਸ ਤੋਂ ਵੱਧ ਕੇ ਹੀ ਜਿਹੜੀ ਫੈਸਿਲਿਟੀ ਉਹ ਇੱਥੇ ਬੱਚਿਆਂ ਵਾਸਤੇ ਦਿੱਤੀ ਗਈ ਹੈ। ਸਾਫ਼ ਸਫਾਈ ਦਾ ਪੂਰਾ ਪ੍ਰਬੰਧ ਹੈ, ਬੱਚਿਆਂ ਦੇ ਖੇਡਣ ਵਾਸਤੇ ਝੂਲੇ ਲੱਗੇ ਹੋਏ ਨੇ, ਹਰ ਕਮਰੇ ਦੇ ਵਿੱਚ ਪ੍ਰੋਜੈਕਟਰ ਲੱਗਿਆ ਹੋਇਆ, ਬੱਚਿਆਂ ਨੂੰ ਸਿਖਾਉਣ ਵਾਸਤੇ ਬਹੁਤ ਵਧੀਆ ਸਟਾਫ ਹੈ ਇੱਥੇ, ਜੋ ਤਨ ਮਨ ਅਤੇ ਧਨ ਨਾਲ ਇੱਥੇ ਇਹਨਾਂ ਦੀ ਸੇਵਾ ਕਰਦਾ ਹੈ ਜੀ। ਆਓ ਚੱਲਦੇ ਹਾਂ ਅੰਦਰ ਤੇ ਤੁਹਾਨੂੰ ਸਾਰੀ ਜਿਹੜੀ ਵੀਡੀਓ ਹੈ ਸਕੂਲ ਦੀ ਦਿਖਾਉਂਦੇ ਹਾਂ ਜੀ।
ਸਤਿ ਸ਼੍ਰੀ ਅਕਾਲ ਜੀ, ਮੈਂ ਮਨਦੀਪ ਸਿੰਘ ਢਿੱਲੋਂ ਸਰਕਾਰੀ ਪ੍ਰਾਇਮਰੀ ਸਕੂਲ ਦੁਆਰੇਆਣਾ ਵਿਖੇ ਮੁੱਖ ਅਧਿਆਪਕ ਦੇ ਤੌਰ ਤੇ ਸੇਵਾ ਨਿਭਾ ਰਿਹਾ ਤੇ ਆਓ ਅੱਜ ਤੁਹਾਨੂੰ ਦਿਖਾਉਂਦੇ ਹਾਂ ਸਾਡੇ ਸਕੂਲ ਦੀਆਂ ਖੂਬਸੂਰਤ ਝਲਕਾਂ। ਸਭ ਤੋਂ ਪਹਿਲਾਂ ਅਸੀਂ ਅੱਜ ਦਾ ਸਾਲਾਨਾ ਸਮਾਗਮ, ਜੋ ਸਾਡੀ ਪੇਰੈਂਟਸ ਮੀਟਿੰਗ ਹੈ ਤੇ ਸਾਲਾਨਾ ਸਮਾਗਮ ਹੈ, ਉਹ ਅੱਜ ਦਾ ਖਾਸ ਦਿਨ ਹੈ ਸਾਡੇ ਵਾਸਤੇ ਤੇ ਅਸੀਂ ਬੜੀ ਤਿਆਰੀ ਕੀਤੀ ਹੈ ਬੱਚਿਆਂ ਵਾਸਤੇ। ਆਓ ਤੁਹਾਨੂੰ ਜ਼ਰਾ ਇੱਕ ਨਜ਼ਰ ਮਰਵਾਉਂਦੇ ਹਾਂ। ਇਹ ਖੂਬਸੂਰਤ ਪੰਡਾਲ ਜਿਹੜਾ ਬੜੇ ਸ਼ਾਨਦਾਰ ਤਰੀਕੇ ਨਾਲ ਸਜਾਇਆ ਹੋਇਆ ਹੈ ਤੇ ਪੇਰੈਂਟਸ ਵਾਸਤੇ ਅਸੀਂ ਵੇਟ ਕਰ ਰਹੇ ਹਾਂ। 15 ਕੁ ਮਿੰਟਾਂ ਤੱਕ ਸਾਡਾ ਇਹ ਸਮਾਗਮ ਹੈ ਜਿਹੜਾ ਸ਼ੁਰੂ ਹੋ ਜਾਣਾ ਤੇ ਖੂਬਸੂਰਤ ਸਟੇਜ ਹੈ ਜਿਹੜੀ ਬੱਚਿਆਂ ਨੂੰ ਉਡੀਕਦੀ ਪਈ ਹੈ। ਅੱਜ ਥਿਰਕਦੇ ਪੈਰ ਤੁਸੀਂ ਦੇਖੋਗੇ, ਬਹੁਤ ਸਾਰੀਆਂ ਖੂਬਸੂਰਤ ਕੋਰੀਓਗ੍ਰਾਫੀਆਂ, ਡਾਂਸ, ਬੜੇ ਚੰਗੇ ਭਾਸ਼ਣ ਤੇ ਮਾਂ ਬੋਲੀ ਦੀਆਂ ਕਵਿਤਾਵਾਂ ਇੱਥੇ ਗੂੰਜਣਗੀਆਂ। ਸਾਲਾਨਾ ਨਤੀਜਾ ਸੁਣਾਇਆ ਜਾਊਗਾ ਤੇ ਨਾਲ ਹੀ ਖੂਬਸੂਰਤ ਜਿਹਾ ਪਾਰਕ ਹੈ ਜਿਹੜਾ ਬੱਚਿਆਂ ਵਾਸਤੇ ਅਸੀਂ ਗ੍ਰੀਨ ਸਕੂਲ ਨੂੰ ਮੇਨਟੇਨ ਕੀਤਾ ਹੋਇਆ। ਵੱਖ-ਵੱਖ ਤਰ੍ਹਾਂ ਦੇ ਜਿਹੜੇ ਪੌਦੇ ਹੈ, ਵੱਖ-ਵੱਖ ਤਰ੍ਹਾਂ ਦੇ ਫੁੱਲ ਹੈ ਜਿਹੜੇ, ਇਹਨਾਂ ਫੁੱਲਾਂ ਵਿੱਚ ਹੀ ਅਸੀਂ ਰਹਿੰਦੇ ਹਾਂ ਸਾਰਾ ਦਿਨ। ਕੋਮਲ ਕਲੀਆਂ ਸਾਡੇ ਬੱਚਿਆਂ ਦੇ ਰੂਪ 'ਚ ਤੇ ਇਸ ਬਾਗ ਬਗੀਚੇ ਦੇ ਰੂਪ 'ਚ ਤੁਹਾਨੂੰ ਸਾਡੇ ਸਕੂਲ ਦੇ ਵਿੱਚ ਆਮ ਹੀ ਵੇਖਣ ਨੂੰ ਮਿਲਣਗੀਆਂ। ਬੱਚਿਆਂ ਵਾਸਤੇ ਝੂਲੇ, ਜਦੋਂ ਵੀ ਉਹਨਾਂ ਨੂੰ ਸਮਾਂ ਮਿਲਦਾ ਹੈ, ਫ੍ਰੀ ਟਾਈਮ ਹੁੰਦਾ ਹੈ, ਗੇਮ ਪੀਰੀਅਡ ਹੁੰਦਾ ਹੈ, ਉਹ ਝੂਲੇ ਲੈਂਦੇ ਆ, ਆਨੰਦ ਲੈਂਦੇ ਆ। ਪਾਰਕ ਵੀ ਬਣਾਇਆ ਹੋਇਆ ਹੈ, ਇੱਥੇ ਬੈਠ ਕੇ ਵੱਖ-ਵੱਖ ਤਰ੍ਹਾਂ ਦੀਆਂ ਗੇਮਸ ਕਰਦੇ ਆ। ਸੋ ਹਰ ਤਰ੍ਹਾਂ ਦੀ ਫੈਸਿਲਿਟੀ ਅਸੀਂ ਬੱਚਿਆਂ ਵਾਸਤੇ ਰੱਖੀ ਹੋਈ ਹੈ, ਚਾਹੇ ਬੱਚਿਆਂ ਦੇ ਸਾਈਕਲ ਸਕੂਟਰ ਸਟੈਂਡ ਸ਼ੈੱਡ ਦੀ ਗੱਲ ਹੋਵੇ, ਮਿਡ ਡੇ ਮੀਲ ਸ਼ੈੱਡ ਦੀ ਗੱਲ ਹੋਵੇ, ਹਰ ਤਰ੍ਹਾਂ ਦਾ ਵਾਤਾਵਰਣ, ਹਰ ਤਰ੍ਹਾਂ ਦੀ ਸੁਵਿਧਾ ਅਸੀਂ ਬੱਚਿਆਂ ਨੂੰ ਦੇਣ ਦੀ ਕੋਸ਼ਿਸ਼ ਕੀਤੀ ਹੈ। ਤੇ ਆਓ ਤੁਹਾਨੂੰ ਝਾਤ ਮਰਵਾਉਣਾ ਜਿੱਥੇ ਬੱਚੇ ਬੈਠ ਕੇ ਪੜ੍ਹਦੇ ਆ। ਹਰ ਇੱਕ ਕਮਰਾ ਸਾਡਾ ਪ੍ਰੋਜੈਕਟਰਸ ਦੇ ਨਾਲ, LED ਦੇ ਨਾਲ ਲੈਸ ਹੈ ਤੇ ਖੂਬਸੂਰਤ ਕਮਰਿਆਂ ਦੀ ਝਲਕ, ਖੂਬਸੂਰਤ ਬਰਾਂਡੇ, ਜਿਨ੍ਹਾਂ ਤੋਂ ਬੱਚੇ ਬਿਲਡਿੰਗ ਐਜ਼ ਲਰਨਿੰਗ ਏਡ ਕਿਵੇਂ ਸਿੱਖ ਸਕਦੇ। ਅਸੀਂ ਇਸ ਬਿਲਡਿੰਗ ਨੂੰ ਇਸੇ ਤਰੀਕੇ ਨਾਲ ਵਰਤਦੇ ਹਾਂ। ਮਾਂ ਬੋਲੀ ਪ੍ਰਤੀ ਉਹਨਾਂ ਦੀ ਰੁਚੀ ਕਿਵੇਂ ਪੈਦਾ ਕਰ ਸਕਦੇ ਹਾਂ, ਵੱਖ-ਵੱਖ ਤਰ੍ਹਾਂ ਅਸੀਂ ਕਿਵੇਂ ਜਾਣਕਾਰੀ ਆਪਣੇ ਪੰਜਾਬ ਸਟੇਟ ਦੀ ਜਾਣਕਾਰੀ ਦੇ ਸਕਦੇ ਹਾਂ। ਸੋ ਵੱਖ-ਵੱਖ ਸਾਡੇ ਕੋਲੇ ਅਧਿਆਪਕ ਸਾਹਿਬਾਨ, ਉਹਨਾਂ ਦੀ ਕੁਆਲੀਫਿਕੇਸ਼ਨ। ਇਹ ਸਾਡੇ ਕੋਲੇ ਕਮਰਾ, ਇੱਕ ਕਲਾਸਰੂਮ, ਕੰਪਲੀਟ ਕਲਾਸਰੂਮ ਅਸੀਂ ਕਹਿ ਸਕਦੇ ਹਾਂ। ਤਿਆਰੀਆਂ ਚੱਲਦੀਆਂ ਸਾਡੇ ਸਾਲਾਨਾ ਸਮਾਗਮ ਦੀਆਂ ਤੇ ਬੱਚੇ ਤਿਆਰ ਹੋ ਰਹੇ ਆ, ਅਧਿਆਪਕ ਸਾਹਿਬਾਨ ਤਿਆਰੀ ਕਰਵਾ ਰਹੇ ਆ ਬੜੀ ਸ਼ਿੱਦਤ ਦੇ ਨਾਲ। ਤੇ ਇਸ ਤਰੀਕੇ ਨਾਲ ਪ੍ਰੋਜੈਕਟਰ ਜਿਹੜਾ ਲੱਗਿਆ ਹੋਇਆ ਹੈ, ਸਾਰਾ ਕੰਟੈਂਟ ਹੈ ਜਿਹੜਾ ਅਸੀਂ ਇਹਨਾਂ ਨੂੰ ਮਲਟੀਮੀਡੀਆ ਦੇ ਰੂਪ 'ਚ ਇਹਨਾਂ ਦਾ ਸਿਲੇਬਸ ਪੜ੍ਹਾਉਂਦੇ ਆ। ਹਰ ਕਲਾਸ ਦਾ ਇਹੀ ਐਨਵਾਇਰਮੈਂਟ ਹੈ ਸਾਡੇ ਕੋਲੇ। ਇਹ ਗ੍ਰੀਨ ਕਲਾਸ ਹੈ, ਹਰ ਤਰੀਕੇ ਨਾਲ ਬੱਚਿਆਂ ਨੂੰ TLM, ਜਿਹੜੀ ਟੀਚਿੰਗ ਲਰਨਿੰਗ ਏਡਸ ਹੈ, ਇਸ ਕਲਾਸ ਦੇ ਵਿੱਚ ਮੌਜੂਦ ਨੇ। ਪੂਰੇ ਕਰਟਨਸ, ਹਰ ਤਰ੍ਹਾਂ ਦੀ ਸੁਵਿਧਾ ਹੈ ਜਿਹੜੀ ਬੱਚਿਆਂ ਨੂੰ ਪੜ੍ਹਨ ਵਾਸਤੇ ਆਕਰਸ਼ਿਤ ਕਰਦੀ ਹੈ। ਸ਼ਹੀਦ ਭਗਤ ਸਿੰਘ ਜੀ, ਉਹਨਾਂ ਵੱਲੋਂ ਕਹੀਆਂ ਹੋਈਆਂ ਗੱਲਾਂ, ਉਹਨਾਂ ਦੀ ਜਿਹੜੀ ਆਈਡੀਓਲੋਜੀ ਹੈ, ਉਸ ਦੇ ਨਾਲ ਕਿਵੇਂ ਚੱਲਣਾ, ਉਹ ਸਾਰੀਆਂ ਚੀਜ਼ਾਂ ਅਸੀਂ ਬੱਚਿਆਂ ਨੂੰ ਸਿਖਾਉਂਦੇ। ਦੂਜੀ ਕਲਾਸ ਦੇ ਜ਼ਹੀਨ ਬੱਚੇ ਆ, ਦੇਖੋ ਤੁਸੀਂ ਕਿੰਨੀ ਖੂਬਸੂਰਤ ਯੂਨੀਫਾਰਮ ਦੇ ਵਿੱਚ। ਅੱਜ ਵੈਸੇ ਫੰਕਸ਼ਨ ਹੈ ਸਕੂਲ ਦੇ ਵਿੱਚ, ਸਾਰੇ ਬੱਚੇ ਆਫ ਡਰੈਸ 'ਚ ਆਏ ਆ, ਪਰ ਇਹਨਾਂ ਦੀ ਇੱਕ ਪੇਸ਼ਕਾਰੀ ਹੈ ਜਿਹੜੀ ਸਕੂਲ ਡਰੈਸ 'ਚ ਹੈ। ਤੇ ਇਹ ਜਿਸ ਤਰੀਕੇ ਨਾਲ ਤੁਸੀਂ ਇਹਨਾਂ ਦੀ ਸਕੂਲ ਡਰੈਸ ਦੇਖ ਰਹੇ ਹੋ, ਸਾਰੇ ਬੱਚੇ ਇਸੇ ਸਕੂਲ ਡਰੈਸ 'ਚ ਆਉਂਦੇ ਆ। ਸੋ ਹਰ ਬੱਚਾ ਬੜਾ ਪ੍ਰੋਪਰ ਤਿਆਰ ਹੋ ਕੇ ਆਉਂਦਾ, ਬਲੇਜ਼ਰ ਪਾ ਕੇ ਆਉਂਦਾ, ਟਾਈ ਲਾ ਕੇ ਆਉਂਦਾ। ਮੈਂ ਦੱਸਣਾ ਚਾਹੁੰਦਾ ਹਾਂ ਵੀ ਪ੍ਰਾਈਵੇਟ ਸਕੂਲਾਂ ਤੋਂ ਕਿਸੇ ਵੀ ਪੱਖ ਤੋਂ ਸਾਡਾ ਸਕੂਲ ਘੱਟ ਨਹੀਂ। ਤੁਸੀਂ ਇੱਕ ਵਾਰੀ ਵਿਜ਼ਿਟ ਜ਼ਰੂਰ ਕਰੋ, ਹਰ ਪੱਖ ਨੂੰ ਬਰੀਕੀ ਨਾਲ ਵਾਚ ਕਰੋ। ਸਾਡੇ ਕੋਲੇ ਬੱਚਿਆਂ ਵਾਸਤੇ ਕੰਪਿਊਟਰ ਲੈਬ ਵੀ ਹੈ, ਸਾਡੇ ਕੋਲੇ ਬੱਚਿਆਂ ਵਾਸਤੇ ਲਾਇਬ੍ਰੇਰੀ ਵੀ ਹੈ। ਹਰ ਸਹੂਲਤ, ਹਰ ਕਮਰਾ, ਹਰ ਕਮਰੇ ਦੇ ਵਿੱਚ ਮਲਟੀਮੀਡੀਆ ਫੰਕਸ਼ਨਸ ਅਸੀਂ ਬੱਚਿਆਂ ਨੂੰ ਦਿਖਾਉਂਦੇ ਹਾਂ। ਸੋ ਹਰ ਤਰ੍ਹਾਂ ਦੀ ਫੈਸਿਲਿਟੀ ਅਸੀਂ ਬੱਚਿਆਂ ਨੂੰ ਦਿੰਦੇ ਹਾਂ। ਇੱਕ ਵਾਰ ਵਿਜ਼ਿਟ ਜ਼ਰੂਰ ਕਰੋ ਸਾਡੇ ਸਕੂਲ 'ਚ ਆ ਕੇ, ਖੁਦ ਫੈਸਲਾ ਕਰੋ ਆਪਣੇ ਬੱਚਿਆਂ ਦੇ ਭਵਿੱਖ ਦਾ ਤੇ ਪੈਸੇ ਆਪਣੇ ਬਿਨਾਂ ਗੱਲੋਂ ਨਾ ਅਜਾਈਂ ਗਵਾਓ। ਇੱਕ ਵਾਰ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਦੁਆਰੇਆਣੇ ਵਿਖੇ ਜ਼ਰੂਰ ਆਓ, ਜ਼ਰੂਰ ਆਓ।
ਤੇ ਆਓ ਹੁਣ ਤੁਹਾਨੂੰ ਅਸੀਂ ਸਕੂਲ ਦੇ ਐਨੂਅਲ ਫੰਕਸ਼ਨ ਦੀਆਂ ਕੁਝ ਝਲਕੀਆਂ ਦਿਖਾਉਂਦੇ ਹਾਂ। ਕਈ ਥਾਵਾਂ 'ਤੇ ਮਿਊਜ਼ਿਕ ਬੰਦ ਕੀਤਾ ਹੋਇਆ ਜੀ, ਕਿਉਂਕਿ ਕਾਪੀਰਾਈਟ ਆ ਜਾਂਦਾ ਹੈ। ਤੇ ਇਸ ਦੀ ਜਿਹੜੀ ਪੂਰੀ ਵੀਡੀਓ ਹੈ ਸਕੂਲ ਦੇ ਜੋ ਫੰਕਸ਼ਨ ਦੀ, ਉਹ ਸਕੂਲ ਦੇ ਫੇਸਬੁੱਕ ਪੇਜ ਦੇ ਉੱਤੇ ਪਈ ਹੈ, ਤੁਸੀਂ ਉੱਥੇ ਜਾ ਕੇ ਵੀ ਚੈੱਕ ਕਰ ਸਕਦੇ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਸਿੱਖ ਇਤਿਹਾਸ ਕੁਰਬਾਨੀਆਂ ਨਾਲ ਭਰਿਆ ਪਿਆ ਹੈ। ਦਸ਼ਮੇਸ਼ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਬਖਸ਼ੀ ਸਿੱਖੀ ਨੇ ਸਾਨੂੰ ਅਥਾਹ ਬਹਾਦਰੀ ਅਤੇ ਹਿੰਮਤ ਦਿੱਤੀ ਹੈ। ਸਿੱਖ ਕੌਮ ਦੀ ਲਾਸਾਨੀ ਸ਼ਹਾਦਤ ਨੂੰ ਪੇਸ਼ ਕਰਦੀ ਗੁਲਾਬ ਦੀ ਫਸਲ ਕਵਿਤਾ ਨੂੰ ਸਾਡਾ ਕਵੀਸ਼ਰੀ ਜੱਥਾ ਹੈ ਐਉਂ ਬਿਆਨ ਕਰਦਾ ਹੈ। ਸਾਨੂੰ ਥਾਪਣਾ ਗੁਰੂ ਗੋਬਿੰਦ ਸਿੰਘ ਦੀ ਸੀਸ ਤਲੀ ਤੇ ਰੱਖਣਾ ਜਾਣਦੇ ਆਂ।
ਤਤੀ ਤਵੀ ਤੇ ਬੈਠ ਕੇ ਗੀਤ ਗਾਈਏ, ਆਰੇ ਹੇਠਾਂ ਵੀ ਜ਼ਿੰਦਗੀ ਮਾਣਦੇ ਹਾਂ।
ਸੀਸ ਗੰਜ ਤੇ ਗੜੀ ਚਮਕੌਰ ਵਾਲੀ ਸਾਨੂੰ ਅੱਜ ਵੀ ਜੂਝਣਾ ਦੱਸਦੇ ਨੇ।
ਜਾ ਕੇ ਪੁੱਛ ਲੋ ਕੰਧ ਸਰਹੰਦ ਦੀ ਨੂੰ, ਵਾਲ ਗਿਣੇ ਹੋਏ ਕਿੱਦਾਂ ਹੱਸਦੇ ਨੇ।
ਮੀਰ ਮੰਨੂ ਨੇ ਵਾਟੀਆਂ ਲੱਖ ਪਾਈਆਂ, ਅਸੀਂ ਫੇਰ ਵੀ ਖਿੜੇ ਗੁਲਜ਼ਾਰ ਵਾਂਗੂ।
ਵੱਡੇ ਸਿਰਾਂ ਤੇ ਜਦੋਂ ਅਸੀਂ ਮੁੱਲ ਪੈਂਦੇ, ਹੋਏ ਹੌਸਲੇ ਸਾਡੇ ਅੰਗਿਆਰ ਵਾਂਗੂ।
ਬੰਦ ਬੰਦ ਵੀ ਕੱਟ ਕੇ ਵੇਖ ਲੈ, ਫੁੱਲ ਮਹਿਕਣੋਂ ਜ਼ਰਾਣਾ ਬੰਦ ਹੋਏ।
ਚਾਰ ਚਾਰ ਖੜੀ ਪਰਖਦੇ ਯੋਧਿਆਂ ਨੂੰ, ਸਾਡੇ ਕੱਦ ਸੀ ਹੋਰ ਬੁਲੰਦ ਹੋਏ।
ਟੋਟੇ ਜਿਗਰ ਦੇ ਸਾਹਮਣੇ ਕਰਨ ਟੋਟੇ, ਮਾਵਾਂ ਡੱਕਰੇ ਝੋਲੀ ਪਵਾਉਂਦੀਆਂ ਨੇ।
ਉੱਤੇ ਸੁੱਟ ਕੇ ਪਹੁੰਚਦੇ ਨੇਜ਼ਿਆਂ ਤੇ, ਪੋਰਾਂ ਫੇਰ ਵੀ ਨਹੀਂ ਘਬਰਾਉਂਦੀਆਂ ਨੇ।
ਇਸ ਮਿੱਟੀ ਦੇ ਨਾਲ ਹੈ ਮੋਹ ਸਾਨੂੰ, ਨਾਲ ਲਹੂ ਦੇ ਨੂੰ ਰੰਗਦੇ ਰਹੇ।
ਕਾਨੂੰਨ ਦੇ ਜੰਗਲਾਂ ਵਿੱਚ ਬੈਠੇ, ਖੈਰ ਦੇਸ਼ ਦੀ ਫੇਰ ਵੀ ਮੰਗਦੇ ਰਹੇ।
ਸਾਡੀ ਪਿੱਠ ਤੇ ਖੜਾ ਇਤਿਹਾਸ ਸਾਡਾ, ਸਾਨੂੰ ਮਾਣ ਹੈ ਲਹੂ ਦੇ ਰੰਗ ਉੱਤੇ।
ਅਸੀਂ ਜਾਣਦੇ ਆਂ ਕਿੰਜ ਕੁਰਬਾਨ ਹੋਣਾ, ਸੋਹਣੇ ਦੇਸ਼ ਦੀ ਇੱਕ ਵੀ ਮੰਗ ਉੱਤੇ।
ਜਦੋਂ ਅੰਬਾਂ ਨੂੰ ਲੱਗਿਆ ਬੂਰ ਹੋਵੇ, ਕੋਇਲ ਆਣ ਕੇ ਉਸ ਥਾਂ ਚਹਿਕਦੀ ਐ।
ਜਿੱਥੇ ਜਿੱਥੇ ਸ਼ਹੀਦਾਂ ਦੀ ਰੱਤ ਡੁੱਲੇ, ਉੱਥੇ ਫਸਲ ਗੁਲਾਬ ਦੀ ਮਹਿਕਦੀ ਐ। ਉੱਥੇ ਫਸਲ ਗੁਲਾਬ ਦੀ ਮਹਿਕਦੀ ਐ। ਉੱਥੇ ਫਸਲ ਗੁਲਾਬ ਦੀ ਮਹਿਕਦੀ ਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਟੁੱਟਦੀ ਏ ਕਹਿਰਾਂ ਦੇ ਨਾਲ ਨੀ ਕਣਕਾਂ ਨਿਸਰੀਆਂ ਧੀਆਂ ਕਿਉਂ ਵਿਸਰੀਆਂ ਮਾਏ। ਦੂਰੋਂ ਤਾਂ ਆਈ ਸਾਂ ਚੱਲ ਕੇ ਨੀ ਮਾਏ, ਤੇਰੇ ਦਰ ਵਿੱਚ ਗਈਆਂ ਖਲੋ। ਭਾਬੀਆਂ ਨਾ ਪੁੱਛੇ ਆਈ ਸੁੱਖ ਸੁਨੇਹਾ ਹਾਏ, ਵੀਰਾਂ ਨਾ ਦਿੱਤਾ ਪਿਆ। ਨੀ ਕਣਕਾਂ ਲੰਮੀਆਂ ਧੀਆਂ ਕਿਉਂ ਜੰਮੀਆਂ ਨੀ ਮਾਏ। ਝੋਲੀ ਨੂੰ ਆਈਆਂ ਨੀ ਅਰਗਾਂ ਨੀ ਮਾਏ, ਮੇਰੇ ਸਾਧੂ ਨੂੰ ਆਇਆ ਲੰਗਾਰ। ਅੱਗੇ ਤਾਂ ਮਿਲਦੀ ਸੈਂ ਨਿਤ ਨੀ ਮਾਏ, ਹੁਣ ਦਿੱਤਾ ਆਈ ਕਾਹਨੂੰ ਵਿਸਾਰ ਨੀ ਕਣਕਾਂ ਵਿਸਰੀਆਂ ਤੀਆਂ ਕਿਉਂ ਵਿਸਰੀਆਂ ਮਾਏ, ਕੋਠੇ ਤੇ ਚੜ੍ਹ ਕੇ ਵੇਖਦੀ ਨੀ ਮਾਏ।
ਉੱਤੇ ਇਹਦੇ ਬਹਿਣਾ ਤੇ ਬਹਿ ਕੇ ਫੋੜਨਾ ਹੈ। ਜਿਹਨੇ ਸਭ ਤੋਂ ਪਹਿਲਾਂ ਫੋੜਤਾ ਉਹ ਜਿੱਤ ਗਿਆ। ਮਿਊਜ਼ਿਕ ਚੱਲੂਗਾ, ਤੁਸੀਂ ਆਪਦਾ ਤਾਂ ਗੁਬਾਰਾ ਥੱਲੇ ਰੱਖਣਾ, ਉੱਤੇ ਬਹਿ ਜਾਣਾ ਤੇ ਅਸੀਂ ਸਾਰੇ ਵੇਖਾਂਗੇ ਸਾਰੇ ਜਣੇ ਵੀ ਸਭ ਤੋਂ ਪਹਿਲਾਂ ਕਿਹੜਾ ਬੱਚਾ ਫੋੜਦਾ। ਹੁਣ ਆਪਾਂ ਮਿਊਜ਼ਿਕ ਸਟਾਰਟ ਹੋਊਗਾ, ਜਿਵੇਂ ਹੀ ਮਿਊਜ਼ਿਕ ਸਟਾਰਟ ਹੋ ਗਿਆ ਤੁਸੀਂ ਗੁਬਾਰਾ ਥੱਲੇ ਰੱਖਣਾ ਤੇ ਉੱਤੇ ਬਹਿ ਜਾਣਾ, ਤੇ ਜਿਹਨੇ ਸਭ ਤੋਂ ਪਹਿਲਾਂ ਫੋੜਤਾ ਅਸੀਂ ਤਾੜੀਆਂ ਮਾਰਾਂਗੇ ਤੇ ਉਹਨੂੰ ਚਾਕਲੇਟ ਗਿਫਟ ਕਰਾਂਗੇ। ਚਲੋ ਜੀ, ਸਟਾਰਟ ਕਰੋ ਮਿਊਜ਼ਿਕ। ਹੈ ਮੁੰਡਿਆਂ ਤੇ ਬਰਾਬਰ ਤੇ ਉਦੋਂ ਅੱਗੇ ਹੋ ਕੇ ਕਮਾਲ ਕਰਤੀ। ਇੱਕ ਵਾਰੀ ਤਾੜੀ ਮਾਰੀਏ ਜ਼ੋਰਦਾਰ। ਬਹੁਤ ਸੋਹਣੀ ਖੇਡੀ ਹੈ ਬਈ, ਸ਼ਾਬਾਸ਼, ਵੈਰੀ ਗੁੱਡ।
ਵਾਹ ਦੇਸ ਪੰਜਾਬ ਅਸਾਡਾ, ਵਾਹ ਵਾਹ ਹਿੰਦੁਸਤਾਨ, ਇਸ ਦੇ ਜ਼ਰੇ ਜ਼ਰੇ ਦੇ ਉੱਤੇ ਹੋ ਜਾਈਏ ਕੁਰਬਾਨ। ਭਾਵੇਂ ਸਿੱਖ ਹੈ, ਭਾਵੇਂ ਹਿੰਦੂ, ਭਾਵੇਂ ਬੰਗਾਲੀ ਮਦਰਾਸੀ, ਬਾਅਦ ਚ ਭਾਵੇਂ ਕੁਝ ਵੀ ਹੋਵੇ, ਪਹਿਲਾਂ ਭਾਰਤ ਵਾਸੀ, ਅਸੀਂ ਪਹਿਲਾਂ ਭਾਰਤ ਵਾਸੀ। ਦੇਸ਼ ਪ੍ਰਤੀ ਪਿਆਰ ਨੂੰ ਪ੍ਰਗਟਾਉਂਦੀ ਆਈਟਮ ਤੇ ਡਾਂਸ ਲੈ ਕੇ ਆ ਰਹੇ ਨੇ ਪ੍ਰੀ ਪ੍ਰਾਇਮਰੀ ਦੇ ਨੰਨੇ ਮੁੰਨੇ ਬੱਚੇ।
ਅੱਖਰਾਂ ਵਿੱਚ ਸਮੁੰਦਰ, ਸੋਚਾਂ ਵਿੱਚ ਜਹਾਨ, ਮੇਰਾ ਨਾਂ ਇਨਸਾਨ, ਪੰਜਾਬੀ ਮੇਰੀ ਪਹਿਚਾਨ। ਬਹੁਤ ਹੀ ਸਤਿਕਾਰਯੋਗ ਸਰੋਤਿਓ ਅਤੇ ਮੇਰੇ ਪਿਆਰੇ ਵਿਦਿਆਰਥੀ ਸਾਥੀਓ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਸੋਚ ਮੇਰੀ ਅਕਸਰ ਮਾਂ ਬੋਲੀ ਤੋਂ ਸ਼ੁਰੂ ਹੁੰਦੀ ਹੈ। ਟਿੱਬਿਆਂ ਤੇ ਬੈਠ ਮਾਂ ਬੋਲੀ ਚ ਲਿਖੇ ਛੰਦ ਟੱਪੇ ਮਾਹੀਏ ਚੇਤੇ ਆਉਂਦੇ ਨੇ। ਬੇਸ਼ੱਕ ਮਾਂ ਬੋਲੀ ਮੈਂ ਆਪਣੀ ਮਾਂ, ਆਪਣੇ ਸਕੂਲ ਤੇ ਖੇਤਾਂ ਦੀਆਂ ਵੱਟਾਂ ਤੋਂ ਸਿੱਖੀ ਹੋਈ ਹੈ, ਪਰ ਮੈਂ ਹੋਰ ਭਾਸ਼ਾਵਾਂ ਦੀ ਤਹਿਜ਼ੀਬ ਵੀ ਸਿੱਖੀ ਹੋਈ ਹੈ। ਮਾਂ ਬੋਲੀ ਫਿਰ ਵੀ ਆਪਣਾ ਰੰਗ ਵਿਖਾਉਂਦੀ ਹੈ। ਮਾਂ ਬਣ ਕੇ ਸੋਚਣਾ, ਸਮਝਣਾ ਤੇ ਬੋਲਣਾ ਸਿਖਾਉਂਦੀ ਹੈ। ਮਾਂ ਬੋਲੀ ਮੈਨੂੰ ਬਹੁਤ ਪਿਆਰੀ ਹੈ, ਕਈ ਗੱਲਾਂ ਵਿੱਚ ਹੋਰਾਂ ਤੋਂ ਨਿਆਰੀ ਹੈ। ਵਿਸ਼ਾਲ ਦਾਇਰੇ ਵਾਲੀ ਮੇਰਾ ਫਖਰ ਮਾਂ ਬੋਲੀ, ਅਨੋਖਾ ਇੱਕ ਜ਼ਾਇਕਾ ਮੇਰੇ ਸ਼ਬਦਾਂ ਵਿੱਚ ਪਾਉਂਦੀ ਹੈ ਤੇ ਮੇਰੇ ਜਜ਼ਬਿਆਂ ਨੂੰ ਮੇਰੀ ਰੂਹ ਤੱਕ ਪਹੁੰਚਾਉਂਦੀ ਹੈ। ਹਰ ਪੱਖ ਤੋਂ ਅਮੀਰ ਮੇਰੀ ਮਾਂ ਬੋਲੀ ਮੇਰੇ ਭਾਵਾਂ ਨੂੰ ਦਰਸਾਉਂਦੀ ਹੈ ਤੇ ਅਕਸਰ ਸ਼ੀਸ਼ਾ ਬਣ ਮੈਨੂੰ ਮੇਰਾ ਅਕਸ ਵਿਖਾਉਂਦੀ ਹੈ। ਹੋਰ ਕੋਈ ਕੀ ਸਮਝੇ, ਹੋਰ ਕੋਈ ਕੀ ਸਮਝੇ ਡੂੰਘਾਈਆਂ ਇਸ ਅਮੀਰੀ ਦੀਆਂ, ਹੋਰ ਕੋਈ ਕੀ ਸਮਝੇ ਰਮਜ਼ਾਂ ਇਸ ਫਕੀਰੀ ਦੀਆਂ। ਮਾਂ ਬੋਲੀ ਦਿਲ ਚੋਂ ਨਿਕਲ ਕੇ ਦਿਲ ਤੱਕ ਜਾਂਦੀ ਹੈ। ਮਾਂ ਬੋਲੀ ਜਨਮ ਤੋਂ ਲੈ ਕੇ ਮੌਤ ਦੇ ਸਫ਼ਰ ਤੱਕ ਬੰਦੇ ਦਾ ਸਾਥ ਨਿਭਾਉਂਦੀ ਹੈ।
ਉਸ ਤੋਂ ਵੱਡੀ ਖੁਸ਼ੀ ਕੀ ਹੋ ਸਕਦੀ ਹੈ ਕਿ ਮੇਰੇ ਦੁਆਰੇਆਣੇ ਸਕੂਲ ਦੇ ਸਟਾਫ ਨੇ ਮਿਡ ਡੇ ਮੀਲ ਬੀਬੀਆਂ ਤੋਂ ਲੈ ਕੇ ਸਕੂਲ ਮੁਖੀ ਤੱਕ ਕਦੀ ਵੀ ਇਹਨਾਂ ਨੇ ਆਪਣਾ ਟਾਈਮ ਨਹੀਂ ਵੇਖਿਆ ਵੀ ਸਾਡਾ ਸਕੂਲ 8 ਵਜੇ ਲੱਗਦਾ, 2 ਵਜੇ ਛੁੱਟੀ ਹੁੰਦੀ ਆ। ਕਦੀ ਦੇਖਿਆ ਮੈਂ ਢਿੱਲੋਂ ਸਾਹਿਬ ਨੂੰ ਜਾਂ ਆਪਣੇ ਮੋਹਨ ਲਾਲ ਵੀਰ ਜੀ ਨੂੰ ਸਵੇਰ 6 ਵਜੇ ਵੀ ਇੱਥੇ ਹੁੰਦੇ ਆ, ਸ਼ਾਮ ਦੇ 6 ਵਜੇ ਤੱਕ ਵੀ ਮਿਸਤਰੀਆਂ ਦੇ ਨਾਲ ਲੱਗ ਲੱਗ ਕੇ ਸਤਵਿੰਦਰ ਵੀਰ ਨੇ, ਪਰਮਜੀਤ ਮੈਡਮ ਨੇ, ਮਨਜੀਤ ਮੈਡਮ ਨੇ, ਸਾਰਿਆਂ ਨੇ ਬੱਚਿਆਂ ਦੇ ਵਿੱਚੋਂ ਹੁਨਰ। ਸਭ ਤੋਂ ਪਹਿਲਾਂ ਤਾਂ ਉਹਨਾਂ ਨੇ ਬੈਠਣ ਲਈ ਜਗ੍ਹਾ ਬਣਾਈ, ਬੈਠਣ ਲਈ ਲੁੱਕ ਬਣਾਈ। ਉਹਦੇ ਕਹਿਣ ਨੂੰ ਜਦੋਂ ਬੱਚਿਆਂ ਨੂੰ ਵਾਤਾਵਰਨ ਦਿੱਤਾ, ਬੱਚਿਆਂ ਨੂੰ ਕਵਚ ਉਹ ਜਿਹਾ ਦਿੱਤਾ, ਤਾਂ ਫਿਰ ਆਪਣੇ ਆਪ ਇਹ ਤੋਂ ਹੀਰੇ ਹੀ ਪੈਦਾ ਹੋਣੇ ਆ। ਇਹ ਤੁਹਾਡੇ ਸਾਰਿਆਂ ਲਈ ਮਾਣ ਦੀ ਗੱਲ ਆ।
ਗੱਲਾਂ ਕਰਦੇ ਜਿੱਥੇ ਰਾਵੀ ਨਾਲ ਚਨਾਬ, ਮੇਰੇ ਅੰਦਰ ਬੀਜੇ ਸੁਪਨੇ ਰਹਿਣ ਆਬਾਦ। ਮੈਂ ਮਾਂ ਮੇਰੀ ਦੀ ਚੁੰਨੀ ਤੇ ਪਿਓ ਮੇਰੇ ਦਾ ਤਾਜ, ਮੈਂ ਸਰ ਕਰ ਆਈ ਸਾਇਰਾਂ ਨੂੰ, ਚੁੰਮ ਦੇਸ ਮੇਰੇ ਦਿਆਂ ਪੈਰਾਂ ਨੂੰ, ਜਿਹਦੇ ਪੱਤੇ ਪੱਤੇ ਵਿੱਚ ਖੁਸ਼ਬੂ ਹੈ ਸਬਾਬਾਂ ਦੀ, ਮੈਂ ਲਾਜ ਰੱਖੂੰ ਉਹਨਾਂ ਆਬਾਂ ਦੀ ਤੇ ਪਾਲੇ ਸੁੱਚੇ ਖਾਬਾਂ ਦੀ, ਮੈਂ ਲਾਜ ਰੱਖੂੰ ਉਹਨਾਂ ਆਬਾਂ ਦੀ। ਤੇ ਇੱਕ ਕੋਰੀਓਗ੍ਰਾਫੀ ਲੈ ਕੇ ਆ ਰਹੀਆਂ ਹਨ ਸਾਡੀਆਂ ਪੁੱਤਾਂ ਵਾਂਗ ਪਾਲੀਆਂ ਹੋਈਆਂ ਧੀਆਂ, ਪਿਓ ਦੇ ਸਿਰ ਦਾ ਤਾਜ, ਸਾਡੀਆਂ ਧੀਆਂ ਜੀ। Welcome ਬੱਚੋ।
ਬੱਚਿਆਂ ਦਾ, ਤੁਹਾਡੇ ਨਗਰ ਦੁਆਰੇਆਣੇ ਦਾ, ਉਹਨਾਂ ਵਾਸਤੇ ਹੀ ਇਹ ਸਾਰਾ ਕੁਝ ਕੀਤਾ ਜਾ ਰਿਹਾ ਹੈ। ਮੈਂ ਬੜੇ ਸੰਖੇਪ ਦੇ ਵਿੱਚ ਪਿਛਲੇ 2 ਸਾਲਾਂ ਦੀਆਂ ਮੁੱਖ-ਮੁੱਖ ਗੱਲਾਂ ਤੁਹਾਡੇ ਸਨਮੁਖ ਕਰੂੰਗਾ। ਅੱਜ ਮਾਪੇ ਆਏ ਹੈ, ਸਾਡੇ ਸਕੂਲ ਪ੍ਰਬੰਧਕ ਕਮੇਟੀ ਦੇ ਅਹੁਦੇਦਾਰ ਸਾਹਿਬਾਨ, ਕਮੇਟੀ ਮੈਂਬਰ ਸਾਹਿਬਾਨ ਬੈਠੇ ਹੈ, ਸਾਡੀ ਸਾਰੀ ਸਿੱਖਿਆ ਵਿਭਾਗ ਦੀ ਕਰੀਮ ਬੈਠੀ ਹੈ। ਤਾਂ ਮੋਟੀਆਂ-ਮੋਟੀਆਂ ਗੱਲਾਂ ਮੈਂ ਪਿਛਲੇ 2 ਸਾਲਾਂ ਦੇ ਵਿੱਚ ਸਾਡੇ ਸਕੂਲ ਨੇ ਕੀ ਕੀ ਮੱਲਾਂ ਮਾਰੀਆਂ। ਆ ਸਾਰੀਆਂ ਮੱਲਾਂ ਤਾਂ ਤੁਹਾਨੂੰ ਦਿਸ ਰਹੀਆਂ ਇਨਫਰਾਸਟ੍ਰਕਚਰ ਵਜੋਂ। ਗੇਟ ਸੋਹਣਾ ਬਣ ਗਿਆ, ਸਕੂਲ ਬਹੁਤ ਸੋਹਣਾ ਬਣ ਗਿਆ, ਸਕੂਲ ਦੀ ਖੂਬਸੂਰਤੀ ਨੂੰ ਚਾਰ ਚੰਨ ਲੱਗ ਗਏ, ਕਲਾਸਰੂਮ ਬੜੇ ਸ਼ਾਨਦਾਰ ਬਣ ਗਏ, ਲਾਇਬ੍ਰੇਰੀ ਆ ਗਈ, ਕੰਪਿਊਟਰ ਲੈਬ ਆ ਗਈ, ਮਿਡ ਡੇ ਮੀਲ ਸ਼ੈੱਡ ਬਣ ਗਿਆ। ਇਹ ਤੋਂ ਬਿਨਾਂ ਸਾਡਾ ਸਕੂਲ ਕੀ ਕੀ ਕਰਦਾ ਹੈ, ਅੰਦਰਲੇ ਪੱਖ ਕਈ ਵਾਰੀ ਸਾਨੂੰ ਪਤਾ ਨਹੀਂ ਹੁੰਦੇ।
ਤਾਂ ਪਿਛਲੇ 2 ਸਾਲਾਂ ਦੇ ਵਿੱਚ ਅਕਾਦਮਿਕ ਪੱਖ ਤੋਂ ਸਾਡੇ ਸਕੂਲ ਦੀ, ਵੈਸੇ ਦੁਆਰੇਆਣਾ ਦੀ ਇਹ ਪਰੰਪਰਾ ਰਹੀ ਹੈ, ਅਕਾਦਮਿਕ ਪੱਖ ਤੋਂ ਬਹੁਤ ਚੰਗਾ ਪ੍ਰਦਰਸ਼ਨ ਕਰਦਾ ਰਿਹਾ ਹੈ, ਪਰ ਪਿਛਲੇ 2 ਸਾਲਾਂ ਦੀ ਰਿਪੋਰਟ, ਮੈਂ ਸੰਖੇਪ ਰਿਪੋਰਟ ਪੜੂੰਗਾ ਕਿ ਪਿਛਲੇ 2 ਸਾਲਾਂ ਦੇ ਵਿੱਚ ਸਾਡੇ ਕੋਲੇ ਬੱਚਿਆਂ ਨੂੰ ਪੜ੍ਹਾਉਣ ਵਾਸਤੇ 2 ਪ੍ਰੋਜੈਕਟ ਚੱਲਦੇ ਆ। ਇੱਕ ਨਿਪੁੰਨ ਭਾਰਤ ਪ੍ਰੋਜੈਕਟ ਚੱਲਦਾ ਹੈ, ਇੱਕ ਸਾਡੇ ਕੋਲੇ ਸਮਰੱਥ ਪੰਜਾਬ ਪ੍ਰੋਜੈਕਟ ਚੱਲਦਾ ਹੈ। ਮੈਂ ਬੜੇ ਮਾਣ ਨਾਲ ਕਹਿਣਾ ਜੇ ਅੱਜ ਸਾਰੇ ਜ਼ਿਲ੍ਹੇ ਦਾ ਟੈਸਟ ਲੈ ਲਈਏ ਤੇ ਉਹਦੇ ਚੋਂ ਏ ਗ੍ਰੇਡ ਦੀ ਗੱਲ ਕਰਨੀ ਹੋਵੇ ਦੁਆਰੇਆਣਾ, ਮੈਂ ਇੱਥੇ ਬਾਂਹ ਖੜੀ ਕਰਕੇ ਕਹਿ ਸਕਦਾ ਦੁਆਰੇਆਣਾ ਏ ਗ੍ਰੇਡ 'ਚ ਆਊਗਾ। ਜਿੱਥੋਂ ਮਰਜ਼ੀ ਜਿਹੜਾ ਮਰਜ਼ੀ ਟੈਸਟ ਲੈਣ ਆ ਜਾਏ, ਜਿਹੜੀ ਮਰਜ਼ੀ ਟੀਮ ਆ ਜਾਏ, ਮੈਂ ਇੰਨਾ ਮਾਣ ਕਰ ਸਕਦਾ। ਉਹ ਮਾਣ ਇਸ ਗੱਲ ਕਰਕੇ ਕਰ ਸਕਦਾ ਕਿਉਂਕਿ ਸਾਰੇ ਅਧਿਆਪਕ ਸਾਹਿਬਾਨ ਕਿੰਨੀ ਸ਼ਿੱਦਤ ਨਾਲ, ਕਿੰਨੀ ਮਿਹਨਤ ਨਾਲ ਕਲਾਸਾਂ ਦੇ ਵਿੱਚ ਕੰਮ ਕਰਾਉਂਦੇ ਆ। ਨਤੀਜਾ ਸਾਡਾ 100% ਹੀ ਆਉਂਦਾ ਹੈ, ਪਰ ਅਕਾਦਮਿਕ ਪੱਖ ਤੋਂ ਜਿਹੜੇ ਵੀ ਪ੍ਰੋਜੈਕਟ ਚੱਲਦੇ ਆ ਉਹਨਾਂ ਦੇ ਵਿੱਚ ਸਾਡੀ ਕਾਰਗੁਜ਼ਾਰੀ ਹਮੇਸ਼ਾ ਏ ਗ੍ਰੇਡ 'ਚ ਰਹੀ ਹੈ। ਤੇ ਇਸ ਗੱਲ ਦਾ ਸਾਰਾ ਕ੍ਰੈਡਿਟ ਹੈ ਜਿਹੜਾ ਪਿਛਲੇ 2 ਸਾਲਾਂ ਤੋਂ ਸਾਡੇ ਸਤਿਕਾਰਯੋਗ ਅਧਿਆਪਕ ਸਾਹਿਬਾਨ ਦੇ ਵਿੱਚ ਜਾਂਦਾ।